ਡਿਟੌਕਸ ਡਰਿੰਕਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਉਸ ਦੇ ਵਿੱਚ ਆ ਜਾਂਦਾ ਹੈ ਵਾਰਮ ਲੈਮਨ ਵਾਟਰ, ਯਾਨੀ ਕਿ ਸਵੇਰੇ ਤੁਸੀਂ ਗੁਨਗੁਨਾ ਕੋਸਾ ਜਿਹਾ ਪਾਣੀ ਲਓ, ਉਸ ਦੇ ਵਿੱਚ ਅੱਧਾ ਨਿੰਬੂ ਨਿਚੋੜ ਲਓ ਔਰ ਇਹ ਸਵੇਰੇ ਸਵੇਰੇ ਤੁਸੀਂ ਪੀ ਲੋਗੇ, ਤੁਹਾਡਾ ਲੀਵਰ ਡਿਟੌਕਸ ਹੋਏਗਾ। ਉਸ ਦੇ ਵਿੱਚ ਸਾਰੇ ਐਂਜ਼ਾਈਮਸ ਜਾਂ ਉਸਦੀ ਵਰਕਿੰਗ ਦਾ ਕੰਮ ਜੋ ਹੈ ਬਿਲਕੁਲ ਪ੍ਰੋਪਰ ਰਹਿਣ ਵਾਲਾ ਹੈ ਔਰ ਤੁਹਾਡਾ ਲੀਵਰ ਨੂੰ ਲੈ ਕੇ ਸਾਲੋਂ ਸਾਲ ਕੋਈ ਪ੍ਰੋਬਲਮ ਨਹੀਂ ਹੋਣ ਵਾਲੀ, ਅਗਰ ਤੁਸੀਂ ਆਪਣੇ ਲੀਵਰ ਨੂੰ ਡਿਟੌਕਸ ਕਰਨ ਦੇ ਉੱਪਰ ਵੀ ਧਿਆਨ ਦਿੰਦੇ ਹੋ। ਅਗਲੀ ਗੱਲ ਕਰੀਏ, ਬੀਟਰੂਟ ਜੂਸ ਜਿਹੜਾ ਹੁੰਦਾ ਹੈ, ਯਾਨੀ ਚੁਕੰਦਰ ਦਾ ਜੂਸ, ਉਹ ਵੀ ਸਾਡੇ ਲੀਵਰ ਦੇ ਲਈ ਬਹੁਤ ਜ਼ਿਆਦਾ ਅੱਛਾ ਹੁੰਦਾ ਹੈ। ਤੁਸੀਂ ਇਸ ਦੇ ਵਿੱਚ, ਜਿਵੇਂ ਸਰਦੀਆਂ ਦਾ ਮੌਸਮ ਹੈ, ਗਾਜਰਾਂ ਵੀ ਅਵੇਲੇਬਲ ਹੈ, ਆਂਵਲਾ ਵੀ ਅਵੇਲੇਬਲ ਹੈ, ਸੋ ਇਹ ਤਿੰਨ ਚਾਰ ਚੀਜ਼ਾਂ ਜੋ ਹੈ ਇਹਨਾਂ ਦਾ ਜੂਸ ਕੱਢ ਕੇ ਪੀ ਸਕਦੇ ਹੋ, ਨਹੀਂ ਤਾਂ ਮਿਕਸੀ ਵਿੱਚ ਗ੍ਰਾਈਂਡ ਕਰੋ ਔਰ ਇਸ ਨੂੰ ਛਾਣ ਕੇ ਤੁਸੀਂ ਇਸਦਾ ਜੂਸ ਜਿਹੜਾ ਹੈ ਪੀਓਗੇ ਤਾਂ ਇਸ ਦੇ ਨਾਲ ਵੀ ਸਾਡਾ ਲੀਵਰ ਬਹੁਤ ਜ਼ਿਆਦਾ ਹੈਲਦੀ ਰਹਿਣ ਵਾਲਾ। ਅਗਲੀ ਗੱਲ ਕਰਾਂ, ਟਰਮਰਿਕ ਟੀ, ਯਾਨੀ ਹਲਦੀ ਵਾਲੀ ਚਾਹ ਤੁਸੀਂ ਅਗਰ ਬਣਾ ਕੇ ਪੀਂਦੇ ਹੋ ਨਾ, ਚਾਹੇ ਹਲਦੀ ਵਾਲਾ ਦੁੱਧ ਤੁਸੀਂ, ਜਿਸ ਨੂੰ ਗੋਲਡਨ ਮਿਲਕ ਵੀ ਅੱਜਕੱਲ ਕਿਹਾ ਜਾਂਦਾ ਹੈ, ਬਹੁਤ ਜ਼ਿਆਦਾ ਹੈਲਦੀ ਹੈ ਸਾਡੇ ਲੀਵਰ ਦੇ ਲਈ। ਓਵਰਆਲ ਹੈਲਥ ਤੇ ਵੀ ਇਹਨਾਂ ਦਾ ਬਹੁਤ ਅੱਛਾ ਸਾਨੂੰ ਰਿਜ਼ਲਟ ਮਿਲਦਾ, ਸਪੈਸ਼ਲੀ ਜਿਨ੍ਹਾਂ ਨੂੰ ਜੁਆਇੰਟ ਪੇਨ ਦੀ ਪ੍ਰੋਬਲਮ ਹੈ, ਉਹਨਾਂ ਲਈ ਵੀ ਇਹ ਬਹੁਤ ਅੱਛਾ ਹੈ। ਤੇ ਜਿਵੇਂ ਕਿ ਅਸੀਂ ਟਰਮਰਿਕ ਹਲਦੀ ਦੀ ਗੱਲ ਕਰਦੇ ਹਾਂ ਨਾ, ਤਾਂ ਇਸ ਦੇ ਵਿੱਚ ਇੱਕ ਕਰਕਿਊਮਿਨ ਕਰਕੇ ਕੰਪਾਊਂਡ ਹੁੰਦਾ ਹੈ, ਜੋ ਅਸੀਂ ਹਲਦੀ ਦੀ ਐਕਟਿਵ ਐਕਟਿਵ ਕੰਪਾਊਂਡ ਜਿਸ ਨੂੰ ਕਿਹਾ ਜਾਂਦਾ ਹੈ। ਸੋ ਇਸ ਦੇ ਨਾਲ ਜੋ ਹੈ ਸਾਡੇ ਲੀਵਰ ਦੇ ਉੱਪਰ ਕੋਈ ਸੋਜਿਸ਼ ਹੈ, ਫੈਟੀ ਲੀਵਰ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ, ਉੱਥੇ ਬਹੁਤ ਜ਼ਿਆਦਾ ਹੈਲਪ ਕਰਨ ਵਾਲਾ ਹੈ। ਔਰ ਇਸ ਦੇ ਨਾਲ ਹਲਕੀ ਜਿਹੀ ਇੱਕ ਚੁਟਕੀ ਭਰ ਕਾਲੀ ਮਿਰਚ ਪਾਊਡਰ ਤੁਸੀਂ ਐਡ ਕਰ ਲਓਗੇ ਤਾਂ ਜਿਹੜਾ ਕਰਕਿਊਮਿਨ ਹੈ ਉਸ ਨੂੰ ਬਾਡੀ ਅੱਛੀ ਤਰ੍ਹਾਂ ਦੇ ਨਾਲ ਅਬਜ਼ੌਰਬ ਕਰ ਪਾਉਂਦੀ ਹੈ। ਸੋ ਇਸ ਦੇ ਲਈ ਪਾਣੀ ਬੋਇਲ ਕਰਨਾ ਹੈ, ਉਸ ਦੇ ਵਿੱਚ ਤੁਸੀਂ ਹਲਦੀ ਪਾ ਲਓ, ਅੱਜਕੱਲ ਕੱਚੀ ਹਲਦੀ ਵੀ ਮਿਲ ਜਾਂਦੀ ਹੈ, ਤਾਂ ਕੱਚੀ ਹਲਦੀ ਪਾ ਲਓ, ਚੁਟਕੀ ਭਰ ਤੁਸੀਂ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਓ, ਮਿਕਸ ਕਰੋ ਔਰ ਇਸ ਨੂੰ ਚਾਹ ਦੀ ਤਰ੍ਹਾਂ, ਮਤਲਬ ਬਹੁਤ ਤੇਜ਼ ਗਰਮ ਨਹੀਂ ਪੀਣਾ, ਕੋਸਾ ਹੋ ਜਾਏ ਉਸ ਤੋਂ ਬਾਅਦ ਤੁਸੀਂ ਇਸ ਨੂੰ ਪੀਓ। ਇਸੇ ਤਰ੍ਹਾਂ ਤੁਸੀਂ ਦੁੱਧ ਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਐਡ ਕਰ ਸਕਦੇ ਹੋ, ਜਿਸ ਨੂੰ ਗੋਲਡਨ ਮਿਲਕ ਕਿਹਾ ਜਾਂਦਾ ਹੈ। ਤਾਂ ਇਸ ਦੇ ਵਿੱਚ ਤੁਸੀਂ ਹਲਦੀ ਥੋੜੀ ਜਿਹੀ ਪਾਣੀ ਹੈ, ਥੋੜੀ ਜਿਹੀ ਕਾਲੀ ਮਿਰਚ ਤੁਸੀਂ ਇਸ ਦੇ ਵਿੱਚ ਐਡ ਕਰੋ, ਮਿਕਸ ਕਰੋ। ਕੋਸ਼ਿਸ਼ ਕਰੋ ਤੁਸੀਂ ਮਿੱਠਾ ਨਾ ਹੀ ਪਾਓ। ਅਗਰ ਇੱਕ ਵਾਰੀ ਇਸ ਤਰ੍ਹਾਂ ਪੀਓਗੇ, ਥੋੜੇ ਦਿਨ ਪੀਓਗੇ, ਤੁਹਾਨੂੰ ਬਿਨਾਂ ਮਿੱਠੇ ਦੇ ਵੀ ਇਹ ਟੇਸਟੀ ਲੱਗਣਾ ਸ਼ੁਰੂ ਹੋ ਜਾਏਗਾ ਔਰ ਇਹ ਲੀਵਰ ਦੇ ਲਈ, ਸਕਿਨ ਦੇ ਲਈ, ਜੁਆਇੰਟ ਪੇਨ ਦੇ ਲਈ ਬਹੁਤ ਅੱਛਾ ਰਹਿਣ ਵਾਲਾ ਹੈ। ਆਂਵਲਾ ਜੂਸ ਤੁਸੀਂ ਮਿਕਸ ਕਿਸੇ ਚੀਜ਼ ਵਿੱਚ ਨਾ ਵੀ ਕਰਨਾ ਚਾਹੋ ਤਾਂ ਕੱਲਾ ਆਂਵਲਾ ਜੂਸ ਗ੍ਰਾਈਂਡ ਕਰੋ, ਉਸਦਾ ਜੂਸ ਜੋ ਹੈ ਕੱਢ ਸਕਦੇ ਹੋ ਤੁਸੀਂ ਛਾਣ ਕੇ, ਕਿਉਂਕਿ ਇਸ ਦੇ ਵਿੱਚ ਵਿਟਾਮਿਨ ਸੀ ਬਹੁਤ ਅੱਛੀ ਮਾਤਰਾ ਵਿੱਚ ਮਿਲ ਜਾਂਦਾ ਹੈ, ਜਿਸ ਦੇ ਨਾਲ ਸਾਡਾ ਲੀਵਰ ਡਿਟੌਕਸ ਵੀ ਹੋਏਗਾ ਔਰ ਇਸ ਦੇ ਸੈੱਲ ਜਿਹੜੇ ਨੇ ਰੀਜਨਰੇਟ ਵੀ ਹੋਣੇ ਸ਼ੁਰੂ ਹੋ ਜਾਂਦੇ ਨੇ। ਅਦਰਕ ਦੀ ਜਿਹੜੀ ਚਾਹ ਹੁੰਦੀ ਹੈ, ਪਾਣੀ ਦੇ ਵਿੱਚ ਅਦਰਕ ਕੱਟ ਕੇ ਤੁਸੀਂ ਪਾਓ, ਇਸ ਨੂੰ ਅੱਛੀ ਤਰ੍ਹਾਂ ਦੇ ਨਾਲ ਬੋਇਲ ਕਰ ਲਓ ਔਰ ਇਸ ਨੂੰ ਤੁਸੀਂ ਥੋੜਾ ਕੋਸਾ ਹੋਣ ਤੇ ਪਾਣੀ ਤੁਸੀਂ ਅਗਰ ਪੀਂਦੇ ਹੋ ਤਾਂ ਸਾਡਾ ਲੀਵਰ ਬਹੁਤ ਚੰਗੇ ਢੰਗ ਦੇ ਨਾਲ ਡਿਟੌਕਸ ਹੋਣਾ ਸ਼ੁਰੂ ਹੋ ਜਾਂਦਾ ਹੈ, ਲੀਵਰ ਦੀ ਸੋਜਿਸ਼ ਠੀਕ ਹੋ ਜਾਂਦੀ ਹੈ। ਕਿਸੇ ਨੂੰ ਵੀ ਅਗਰ ਫੈਟੀ ਲੀਵਰ ਦੀ ਪ੍ਰੋਬਲਮ ਹੋਵੇ ਤਾਂ ਇਹ ਸਾਰੀ ਡਰਿੰਕ ਜ਼ਰੂਰ ਇਸਤੇਮਾਲ ਕੀਤੀਆਂ ਜਾ ਸਕਦੀਆਂ ਨੇ।